ਤਸਵੀਰਾਂ ਲੁਧਿਆਣਾ ਦੇ ਬਾਲ ਸਿੰਘ ਨਗਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਖਿਆ ਜਾ ਸਕਦਾ ਸੀ ਕਿ ਇੱਕ ਕੱਪੜਾ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਤੇ ਅੱਗ ਲੱਗਣ ਦੇ ਨਾਲ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਦੱਸ ਦਈਏ ਕਿ ਜਿਸ ਵਕਤ ਇਹ ਕਰਮਚਾਰੀ ਨਾਈਟ ਡਿਊਟੀ ਕਰ ਰਹੇ ਸੀ, ਤਾਂ ਉਸ ਵੇਲੇ ਫੈਕਟਰੀ ਦੇ ਜਿਹੜੇ ਮਾਲਕ ਨੇ, ਉਹਨਾਂ ਦੇ ਵੱਲੋਂ ਬਾਹਰੋਂ ਦੀ ਤਾਲਾ ਮਾਰ ਦਿੱਤਾ ਗਿਆ। ਸੱਤ ਕਰਮਚਾਰੀ ਜਿਹੜੇ ਨੇ ਅੰਦਰ ਕੰਮ ਕਰ ਰਹੇ ਸੀ। ਜਿਸ ਵੇਲੇ ਅੱਗ ਲੱਗੀ, ਉਸ ਵੇਲੇ ਦੋ ਦੀ ਜਿਹੜੀ ਇਸ ਵਿਚਕਾਰ ਮੌਤ ਹੋ ਗਈ, ਜਦਕਿ ਪੰਜ ਨੂੰ ਪੜੋਸੀਆਂ ਦੇ ਵੱਲੋਂ ਬੜੀ ਹੀ ਮੁਸ਼ੱਕਤ ਕਰਕੇ ਤਾਲਾ ਤੋੜ ਕੇ ਬਚਾਇਆ ਗਿਆ। ਤਾਂ ਦੱਸ ਦਈਏ ਕਿ ਲੁਧਿਆਣਾ ਦੀ ਦਕਸ਼ ਨਿਟਵੇਅਰ ਫਰਮ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜੋ ਕਿ ਲੁਧਿਆਣਾ ਦੇ ਬਾਲ ਸਿੰਘ ਨਗਰ ਵਿਖੇ ਸਥਿਤ ਹੈ। ਕੱਪੜਾ ਫੈਕਟਰੀ ਹੈ, ਚਾਰ ਮੰਜ਼ਿਲਾ ਕੱਪੜਾ ਫੈਕਟਰੀ, ਜਿਸ ਤੇ ਅੱਗ ਲੱਗ ਗਈ ਤੇ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਦੱਸ ਦਈਏ ਕਿ ਫਾਇਰ ਬ੍ਰਿਗੇਡ ਨੂੰ ਵੀ ਮੌਕੇ ਦੇ ਉੱਪਰ ਬੁਲਾਇਆ ਗਿਆ ਤੇ ਨਾ ਸਿਰਫ ਇਸ ਵਿਚਕਾਰ ਜਾਨ ਦਾ ਨੁਕਸਾਨ ਹੋਇਆ, ਬਲਕਿ ਕਾਫੀ ਜ਼ਿਆਦਾ ਮਾਲੀ ਨੁਕਸਾਨ ਵੀ ਹੋਇਆ। ਮਸ਼ੀਨਰੀ, ਧਾਗੇ ਇਸ ਦੇ ਨਾਲ ਹੀ ਤਿਆਰ ਕੀਤਾ ਗਿਆ ਮਾਲ ਵੀ ਜਿਹੜਾ ਹੈ, ਉਹ ਵੀ ਸੜ ਕੇ ਸੁਆਹ ਹੋ ਗਿਆ। ਤਾਂ ਦੱਸ ਦਈਏ ਕਿ ਸਵੇਰ ਦੇ ਸਮੇਂ ਜਿਸ ਵੇਲੇ 6 ਵਜੇ ਧੂੰਆਂ ਉੱਠਣਾ ਸ਼ੁਰੂ ਹੋਇਆ, ਤਾਂ ਉਸ ਵੇਲੇ ਕਰਮਚਾਰੀਆਂ ਨੂੰ ਇਸ ਗੱਲ ਦਾ ਪਤਾ ਲੱਗਿਆ। ਉਹਨਾਂ ਦੇ ਵੱਲੋਂ ਦਰਵਾਜ਼ਾ ਖੜਕਾ ਕੇ ਲੋਕਾਂ ਤੋਂ ਲਗਾਤਾਰ ਹੀ ਮਦਦ ਮੰਗੀ ਜਾ ਰਹੀ ਸੀ। ਇਹ ਵੀ ਖਾਸ ਤੌਰ ਤੇ ਸਾਹਮਣੇ ਆ ਰਿਹਾ ਹੈ ਕਿ ਕੋਈ ਵੀ ਫਾਇਰ ਐਕਸਟਿੰਗੁਇਸ਼ਰ ਜਿਹੜਾ ਹੈ, ਉਹ ਵੀ ਫੈਕਟਰੀ ਦੇ ਅੰਦਰ ਮੌਜੂਦ ਨਹੀਂ ਸੀ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਪਰਿਜਨਾਂ ਦਾ ਰੋਸ਼ ਦੇਖਦੇ ਹੋਏ, ਪਰਿਵਾਰਕ ਮੈਂਬਰਾਂ ਦਾ ਰੋਸ਼ ਦੇਖਦੇ ਹੋਏ ਪੁਲਿਸ ਦੇ ਵੱਲੋਂ ਫੈਕਟਰੀ ਦੇ ਮਾਲਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਜਿਸ ਵਿਚਕਾਰ ਇੱਕ ਗ੍ਰਿਫਤਾਰੀ ਫਿਲਹਾਲ ਦੇ ਲਈ ਪੁਲਿਸ ਦੇ ਵੱਲੋਂ ਕਰ ਲਿੱਤੀ ਗਈ ਹੈ, ਜਦਕਿ ਦੂਸਰਾ ਵਿਅਕਤੀ ਜਿਹੜਾ ਹੈ ਫਰਾਰ ਦੇਖਿਆ ਜਾ ਸਕਦਾ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਦੂਸਰੀ ਗ੍ਰਿਫਤਾਰੀ ਕਦੋਂ ਹੋਏਗੀ, ਇਹ ਦੇਖਣਾ ਹੋਏਗਾ। ਪਰ ਕੁੱਲ ਮਿਲਾ ਕੇ ਲੁਧਿਆਣਾ ਦੇ ਬਾਲ ਸਿੰਘ ਨਗਰ ਵਿਖੇ ਸਥਿਤ ਦਕਸ਼ ਨਿਟਵੇਅਰ ਫਰਮ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਤੇ ਜਿਸ ਦੇ ਨਾਲ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਇੱਕ ਵਾਰ ਤੁਸੀਂ ਵੀ ਇਹਨਾਂ ਤਸਵੀਰਾਂ ਦਾ ਰੁਖ ਕਰੋ। ਤਸਵੀਰਾਂ ਲੁਧਿਆਣਾ ਦੇ ਬਾਲ ਸਿੰਘ ਨਗਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਖਿਆ ਜਾ ਸਕਦਾ ਸੀ ਕਿ ਇੱਕ ਕੱਪੜਾ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਤੇ ਅੱਗ ਲੱਗਣ ਦੇ ਨਾਲ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਦੱਸ ਦਈਏ ਕਿ ਜਿਸ ਵਕਤ ਇਹ ਕਰਮਚਾਰੀ ਨਾਈਟ ਡਿਊਟੀ ਕਰ ਰਹੇ ਸੀ ਤਾਂ ਉਸ ਵੇਲੇ ਫੈਕਟਰੀ ਦੇ ਜਿਹੜੇ ਮਾਲਕ ਨੇ ਉਹਨਾਂ ਦੇ ਵੱਲੋਂ ਬਾਹਰੋਂ ਦੀ ਤਾਲਾ ਮਾਰ ਦਿੱਤਾ ਗਿਆ। ਸੱਤ ਕਰਮਚਾਰੀ ਜਿਹੜੇ ਨੇ ਅੰਦਰ ਕੰਮ ਕਰ ਰਹੇ ਸੀ। ਜਿਸ ਵੇਲੇ ਅੱਗ ਲੱਗੀ ਉਸ ਵੇਲੇ ਦੋ ਦੀ ਜਿਹੜੀ ਇਸ ਵਿਚਕਾਰ ਮੌਤ ਹੋ ਗਈ, ਜਦਕਿ ਪੰਜ ਨੂੰ ਪੜੋਸੀਆਂ ਦੇ ਵੱਲੋਂ ਬੜੀ ਹੀ ਮੁਸ਼ੱਕਤ ਕਰਕੇ ਤਾਲਾ ਤੋੜ ਕੇ ਬਚਾਇਆ ਗਿਆ। ਤਾਂ ਦੱਸ ਦਈਏ ਕਿ ਲੁਧਿਆਣਾ ਦੀ ਦਕਸ਼ ਨਿਟਵੇਅਰ ਫਰਮ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜੋ ਕਿ ਲੁਧਿਆਣਾ ਦੇ ਬਾਲ ਸਿੰਘ ਨਗਰ ਵਿਖੇ ਸਥਿਤ ਹੈ। ਕੱਪੜਾ ਫੈਕਟਰੀ ਹੈ, ਚਾਰ ਮੰਜ਼ਿਲਾ ਕੱਪੜਾ ਫੈਕਟਰੀ, ਜਿਸ ਤੇ ਅੱਗ ਲੱਗ ਗਈ ਤੇ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਦੱਸ ਦਈਏ ਕਿ ਫਾਇਰ ਬ੍ਰਿਗੇਡ ਨੂੰ ਵੀ ਮੌਕੇ ਦੇ ਉੱਪਰ ਬੁਲਾਇਆ ਗਿਆ ਤੇ ਨਾ ਸਿਰਫ ਇਸ ਵਿਚਕਾਰ ਜਾਨ ਦਾ ਨੁਕਸਾਨ ਹੋਇਆ ਬਲਕਿ ਕਾਫੀ ਜ਼ਿਆਦਾ ਮਾਲੀ ਨੁਕਸਾਨ ਵੀ ਹੋਇਆ। ਮਸ਼ੀਨਰੀ, ਧਾਗੇ ਇਸ ਦੇ ਨਾਲ ਹੀ ਤਿਆਰ ਕੀਤਾ ਗਿਆ ਮਾਲ ਵੀ ਜਿਹੜਾ ਹੈ ਉਹ ਵੀ ਸੜ ਕੇ ਸੁਆਹ ਹੋ ਗਿਆ। ਤਾਂ ਦੱਸ ਦਈਏ ਕਿ ਸਵੇਰ ਦੇ ਸਮੇਂ ਜਿਸ ਵੇਲੇ 6 ਵਜੇ ਧੂੰਆਂ ਉੱਠਣਾ ਸ਼ੁਰੂ ਹੋਇਆ ਤਾਂ ਉਸ ਵੇਲੇ ਕਰਮਚਾਰੀਆਂ ਨੂੰ ਇਸ ਗੱਲ ਦਾ ਪਤਾ ਲੱਗਿਆ। ਉਹਨਾਂ ਦੇ ਵੱਲੋਂ ਦਰਵਾਜ਼ਾ ਖੜਕਾ ਕੇ ਲੋਕਾਂ ਤੋਂ ਲਗਾਤਾਰ ਹੀ ਮਦਦ ਮੰਗੀ ਜਾ ਰਹੀ ਸੀ। ਇਹ ਵੀ ਖਾਸ ਤੌਰ ਤੇ ਸਾਹਮਣੇ ਆ ਰਿਹਾ ਹੈ ਕਿ ਕੋਈ ਵੀ ਫਾਇਰ ਐਕਸਟਿੰਗੁਇਸ਼ਰ ਜਿਹੜਾ ਹੈ ਉਹ ਵੀ ਫੈਕਟਰੀ ਦੇ ਅੰਦਰ ਮੌਜੂਦ ਨਹੀਂ ਸੀ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਪਰਿਜਨਾਂ ਦਾ ਰੋਸ ਦੇਖਦੇ ਹੋਏ, ਪਰਿਵਾਰਕ ਮੈਂਬਰਾਂ ਦਾ ਰੋਸ ਦੇਖਦੇ ਹੋਏ ਪੁਲਿਸ ਦੇ ਵੱਲੋਂ ਫੈਕਟਰੀ ਦੇ ਮਾਲਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਜਿਸ ਵਿਚਕਾਰ ਇੱਕ ਗ੍ਰਿਫਤਾਰੀ ਫਿਲਹਾਲ ਦੇ ਲਈ ਪੁਲਿਸ ਦੇ ਵੱਲੋਂ ਕਰ ਲਿੱਤੀ ਗਈ ਹੈ, ਜਦਕਿ ਦੂਸਰਾ ਵਿਅਕਤੀ ਜਿਹੜਾ ਹੈ ਫਰਾਰ ਦੇਖਿਆ ਜਾ ਸਕਦਾ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਦੂਸਰੀ ਗ੍ਰਿਫਤਾਰੀ ਕਦੋਂ ਹੋਏਗੀ, ਇਹ ਦੇਖਣਾ ਹੋਏਗਾ। ਪਰ ਕੁੱਲ ਮਿਲਾ ਕੇ ਲੁਧਿਆਣਾ ਦੇ ਬਾਲ ਸਿੰਘ ਨਗਰ ਵਿਖੇ ਸਥਿਤ ਦਕਸ਼ ਨਿਟਵੇਅਰ ਫਰਮ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਤੇ ਜਿਸ ਦੇ ਨਾਲ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਇੱਕ ਵਾਰ ਤੁਸੀਂ ਵੀ ਇਹਨਾਂ ਤਸਵੀਰਾਂ ਦਾ ਰੁਖ ਕਰੋ। ਤਸਵੀਰਾਂ ਲੁਧਿਆਣਾ ਦੇ ਬਾਲ ਸਿੰਘ ਨਗਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਖਿਆ ਜਾ ਸਕਦਾ ਸੀ ਕਿ ਇੱਕ ਕੱਪੜਾ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਤੇ ਅੱਗ ਲੱਗਣ ਦੇ ਨਾਲ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਦੱਸ ਦਈਏ ਕਿ ਜਿਸ ਵਕਤ ਇਹ ਕਰਮਚਾਰੀ ਨਾਈਟ ਡਿਊਟੀ ਕਰ ਰਹੇ ਸੀ ਤਾਂ ਉਸ ਵੇਲੇ ਫੈਕਟਰੀ ਦੇ ਜਿਹੜੇ ਮਾਲਕ ਨੇ ਉਹਨਾਂ ਦੇ ਵੱਲੋਂ ਬਾਹਰੋਂ ਦੀ ਤਾਲਾ ਮਾਰ ਦਿੱਤਾ ਗਿਆ। ਸੱਤ ਕਰਮਚਾਰੀ ਜਿਹੜੇ ਨੇ ਅੰਦਰ ਕੰਮ ਕਰ ਰਹੇ ਸੀ। ਜਿਸ ਵੇਲੇ ਅੱਗ ਲੱਗੀ ਉਸ ਵੇਲੇ ਦੋ ਦੀ ਜਿਹੜੀ ਇਸ ਵਿਚਕਾਰ ਮੌਤ ਹੋ ਗਈ, ਜਦਕਿ ਪੰਜ ਨੂੰ ਪੜੋਸੀਆਂ ਦੇ ਵੱਲੋਂ ਬੜੀ ਹੀ ਮੁਸ਼ੱਕਤ ਕਰਕੇ ਤਾਲਾ ਤੋੜ ਕੇ ਬਚਾਇਆ ਗਿਆ। ਤਾਂ ਦੱਸ ਦਈਏ ਕਿ ਲੁਧਿਆਣਾ ਦੀ ਦਕਸ਼ ਨਿਟਵੇਅਰ ਫਰਮ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜੋ ਕਿ ਲੁਧਿਆਣਾ ਦੇ ਬਾਲ ਸਿੰਘ ਨਗਰ ਵਿਖੇ ਸਥਿਤ ਹੈ। ਕੱਪੜਾ ਫੈਕਟਰੀ ਹੈ, ਚਾਰ ਮੰਜ਼ਿਲਾ ਕੱਪੜਾ ਫੈਕਟਰੀ, ਜਿਸ ਤੇ ਅੱਗ ਲੱਗ ਗਈ ਤੇ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਦੱਸ ਦਈਏ ਕਿ ਫਾਇਰ ਬ੍ਰਿਗੇਡ ਨੂੰ ਵੀ ਮੌਕੇ ਦੇ ਉੱਪਰ ਬੁਲਾਇਆ ਗਿਆ ਤੇ ਨਾ ਸਿਰਫ ਇਸ ਵਿਚਕਾਰ ਜਾਨ ਦਾ ਨੁਕਸਾਨ ਹੋਇਆ ਬਲਕਿ ਕਾਫੀ ਜ਼ਿਆਦਾ ਮਾਲੀ ਨੁਕਸਾਨ ਵੀ ਹੋਇਆ। ਮਸ਼ੀਨਰੀ, ਧਾਗੇ ਧਾਗੇ, ਇਸ ਦੇ ਨਾਲ ਹੀ ਤਿਆਰ ਕੀਤਾ ਗਿਆ ਮਾਲ ਵੀ ਜਿਹੜਾ ਹੈ ਉਹ ਵੀ ਸੜ ਕੇ ਸੁਆਹ ਹੋ ਗਿਆ। ਤਾਂ ਦੱਸ ਦਈਏ ਕਿ ਸਵੇਰ ਦੇ ਸਮੇਂ ਜਿਸ ਵੇਲੇ 6 ਵਜੇ ਧੂੰਆਂ ਉੱਠਣਾ ਸ਼ੁਰੂ ਹੋਇਆ ਤਾਂ ਉਸ ਵੇਲੇ ਕਰਮਚਾਰੀਆਂ ਨੂੰ ਇਸ ਗੱਲ ਦਾ ਪਤਾ ਲੱਗਿਆ। ਉਹਨਾਂ ਦੇ ਵੱਲੋਂ ਦਰਵਾਜ਼ਾ ਖੜਕਾ ਕੇ ਲੋਕਾਂ ਤੋਂ ਲਗਾਤਾਰ ਹੀ ਮਦਦ ਮੰਗੀ ਜਾ ਰਹੀ ਸੀ। ਇਹ ਵੀ ਖਾਸ ਤੌਰ ਤੇ ਸਾਹਮਣੇ ਆ ਰਿਹਾ ਹੈ ਕਿ ਕੋਈ ਵੀ ਫਾਇਰ ਐਕਸਟਿੰਗੁਇਸ਼ਰ ਜਿਹੜਾ ਹੈ ਉਹ ਵੀ ਫੈਕਟਰੀ ਦੇ ਅੰਦਰ ਮੌਜੂਦ ਨਹੀਂ ਸੀ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਪਰਿਜਨਾਂ ਦਾ ਰੋਸ਼ ਦੇਖਦੇ ਹੋਏ, ਪਰਿਵਾਰਕ ਮੈਂਬਰਾਂ ਦਾ ਰੋਸ਼ ਦੇਖਦੇ ਹੋਏ ਪੁਲਿਸ ਦੇ ਵੱਲੋਂ ਫੈਕਟਰੀ ਦੇ ਮਾਲਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਜਿਸ ਵਿਚਕਾਰ ਇੱਕ ਗ੍ਰਿਫਤਾਰੀ ਫਿਲਹਾਲ ਦੇ ਲਈ ਪੁਲਿਸ ਦੇ ਵੱਲੋਂ ਕਰ ਲਿੱਤੀ ਗਈ ਹੈ, ਜਦਕਿ ਦੂਸਰਾ ਵਿਅਕਤੀ ਜਿਹੜਾ ਹੈ ਫਰਾਰ ਦੇਖਿਆ ਜਾ ਸਕਦਾ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਦੂਸਰੀ ਗ੍ਰਿਫਤਾਰੀ ਕਦੋਂ ਹੋਏਗੀ, ਇਹ ਦੇਖਣਾ ਹੋਏਗਾ। ਪਰ ਕੁੱਲ ਮਿਲਾ ਕੇ ਲੁਧਿਆਣਾ ਦੇ ਬਾਲ ਸਿੰਘ ਨਗਰ ਵਿਖੇ ਸਥਿਤ ਦਕਸ਼ ਨਿਟਵੇਅਰ ਫਰਮ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਤੇ ਜਿਸ ਦੇ ਨਾਲ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਇੱਕ ਵਾਰ ਤੁਸੀਂ ਵੀ ਇਹਨਾਂ ਤਸਵੀਰਾਂ ਦਾ ਰੁਖ ਕਰੋ। ਤਸਵੀਰਾਂ ਲੁਧਿਆਣਾ ਦੇ ਬਾਲ ਸਿੰਘ ਨਗਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਖਿਆ ਜਾ ਸਕਦਾ ਸੀ ਕਿ ਇੱਕ ਕੱਪੜਾ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਤੇ ਅੱਗ ਲੱਗਣ ਦੇ ਨਾਲ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਦੱਸ ਦਈਏ ਕਿ ਜਿਸ ਵਕਤ ਇਹ ਕਰਮਚਾਰੀ ਨਾਈਟ ਡਿਊਟੀ ਕਰ ਰਹੇ ਸੀ ਤਾਂ ਉਸ ਵੇਲੇ ਫੈਕਟਰੀ ਦੇ ਜਿਹੜੇ ਮਾਲਕ ਨੇ ਉਹਨਾਂ ਦੇ ਵੱਲੋਂ ਬਾਹਰੋਂ ਦੀ ਤਾਲਾ ਮਾਰ ਦਿੱਤਾ ਗਿਆ। ਸੱਤ ਕਰਮਚਾਰੀ ਜਿਹੜੇ ਨੇ ਅੰਦਰ ਕੰਮ ਕਰ ਰਹੇ ਸੀ। ਜਿਸ ਵੇਲੇ ਅੱਗ ਲੱਗੀ ਉਸ ਵੇਲੇ ਦੋ ਦੀ ਜਿਹੜੀ ਇਸ ਵਿਚਕਾਰ ਮੌਤ ਹੋ ਗਈ, ਜਦਕਿ ਪੰਜ ਨੂੰ ਪੜੋਸੀਆਂ ਦੇ ਵੱਲੋਂ ਬੜੀ ਹੀ ਮੁਸ਼ੱਕਤ ਕਰਕੇ ਤਾਲਾ ਤੋੜ ਕੇ ਬਚਾਇਆ ਗਿਆ। ਤਾਂ ਦੱਸ ਦਈਏ ਕਿ ਲੁਧਿਆਣਾ ਦੀ ਦਕਸ਼ ਨਿਟਵੇਅਰ ਫਰਮ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜੋ ਕਿ ਲੁਧਿਆਣਾ ਦੇ ਬਾਲ ਸਿੰਘ ਨਗਰ ਵਿਖੇ ਸਥਿਤ ਹੈ। ਕੱਪੜਾ ਫੈਕਟਰੀ ਹੈ, ਚਾਰ ਮੰਜ਼ਿਲਾ ਕੱਪੜਾ ਫੈਕਟਰੀ, ਜਿਸ ਤੇ ਅੱਗ ਲੱਗ ਗਈ ਤੇ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਦੱਸ ਦਈਏ ਕਿ ਫਾਇਰ ਬ੍ਰਿਗੇਡ ਨੂੰ ਵੀ ਮੌਕੇ ਦੇ ਉੱਪਰ ਬੁਲਾਇਆ ਗਿਆ ਤੇ ਨਾ ਸਿਰਫ ਇਸ ਵਿਚਕਾਰ ਜਾਨ ਦਾ ਨੁਕਸਾਨ ਹੋਇਆ ਬਲਕਿ ਕਾਫੀ ਜ਼ਿਆਦਾ ਮਾਲੀ ਨੁਕਸਾਨ ਵੀ ਹੋਇਆ। ਮਸ਼ੀਨਰੀ, ਧਾਗੇ, ਇਸ ਦੇ ਨਾਲ ਹੀ ਤਿਆਰ ਕੀਤਾ ਗਿਆ ਮਾਲ ਵੀ ਜਿਹੜਾ ਹੈ ਉਹ ਵੀ ਸੜ ਕੇ ਸੁਆਹ ਹੋ ਗਿਆ। ਤਾਂ ਦੱਸ ਦਈਏ ਕਿ ਸਵੇਰ ਦੇ ਸਮੇਂ ਜਿਸ ਵੇਲੇ 6 ਵਜੇ ਧੂੰਆਂ ਉੱਠਣਾ ਸ਼ੁਰੂ ਹੋਇਆ ਤਾਂ ਉਸ ਵੇਲੇ ਕਰਮਚਾਰੀਆਂ ਨੂੰ ਇਸ ਗੱਲ ਦਾ ਪਤਾ ਲੱਗਿਆ। ਉਹਨਾਂ ਦੇ ਵੱਲੋਂ ਦਰਵਾਜ਼ਾ ਖੜਕਾ ਕੇ ਲੋਕਾਂ ਤੋਂ ਲਗਾਤਾਰ ਹੀ ਮਦਦ ਮੰਗੀ ਜਾ ਰਹੀ ਸੀ। ਇਹ ਵੀ ਖਾਸ ਤੌਰ ਤੇ ਸਾਹਮਣੇ ਆ ਰਿਹਾ ਹੈ ਕਿ ਕੋਈ ਵੀ ਫਾਇਰ ਐਕਸਟਿੰਗੁਇਸ਼ਰ ਜਿਹੜਾ ਹੈ ਉਹ ਵੀ ਫੈਕਟਰੀ ਦੇ ਅੰਦਰ ਮੌਜੂਦ ਨਹੀਂ ਸੀ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਪਰਿਜਨਾਂ ਦਾ ਰੋਸ਼ ਦੇਖਦੇ ਹੋਏ, ਪਰਿਵਾਰਕ ਮੈਂਬਰਾਂ ਦਾ ਰੋਸ਼ ਦੇਖਦੇ ਹੋਏ ਪੁਲਿਸ ਦੇ ਵੱਲੋਂ ਫੈਕਟਰੀ ਦੇ ਮਾਲਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਜਿਸ ਵਿਚਕਾਰ ਇੱਕ ਗ੍ਰਿਫਤਾਰੀ ਫਿਲਹਾਲ ਦੇ ਲਈ ਪੁਲਿਸ ਦੇ ਵੱਲੋਂ ਕਰ ਲਿੱਤੀ ਗਈ ਹੈ, ਜਦਕਿ ਦੂਸਰਾ ਵਿਅਕਤੀ ਜਿਹੜਾ ਹੈ ਫਰਾਰ ਦੇਖਿਆ ਜਾ ਸਕਦਾ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਦੂਸਰੀ ਗ੍ਰਿਫਤਾਰੀ ਕਦੋਂ ਹੋਏਗੀ, ਇਹ ਦੇਖਣਾ ਹੋਏਗਾ। ਪਰ ਕੁੱਲ ਮਿਲਾ ਕੇ ਲੁਧਿਆਣਾ ਦੇ ਬਾਲ ਸਿੰਘ ਨਗਰ ਵਿਖੇ ਸਥਿਤ ਦਕਸ਼ ਨਿਟਵੇਅਰ ਫਰਮ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਤੇ ਜਿਸ ਦੇ ਨਾਲ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਇੱਕ ਵਾਰ ਤੁਸੀਂ ਵੀ ਇਹਨਾਂ ਤਸਵੀਰਾਂ ਦਾ ਰੁਖ ਕਰੋ।
ਤਸਵੀਰਾਂ ਲੁਧਿਆਣਾ ਦੇ ਬਾਲ ਸਿੰਘ ਨਗਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਖਿਆ ਜਾ ਸਕਦਾ ਸੀ ਕਿ ਇੱਕ ਕੱਪੜਾ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਤੇ ਅੱਗ ਲੱਗਣ ਦੇ ਨਾਲ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਦੱਸ ਦਈਏ ਕਿ ਜਿਸ ਵਕਤ ਇਹ ਕਰਮਚਾਰੀ ਨਾਈਟ ਡਿਊਟੀ ਕਰ ਰਹੇ ਸੀ, ਤਾਂ ਉਸ ਵੇਲੇ ਫੈਕਟਰੀ ਦੇ ਜਿਹੜੇ ਮਾਲਕ ਨੇ, ਉਹਨਾਂ ਦੇ ਵੱਲੋਂ ਬਾਹਰੋਂ ਦੀ ਤਾਲਾ ਮਾਰ ਦਿੱਤਾ ਗਿਆ। ਸੱਤ ਕਰਮਚਾਰੀ ਜਿਹੜੇ ਨੇ ਅੰਦਰ ਕੰਮ ਕਰ ਰਹੇ ਸੀ। ਜਿਸ ਵੇਲੇ ਅੱਗ ਲੱਗੀ, ਉਸ ਵੇਲੇ ਦੋ ਦੀ ਜਿਹੜੀ ਇਸ ਵਿਚਕਾਰ ਮੌਤ ਹੋ ਗਈ, ਜਦਕਿ ਪੰਜ ਨੂੰ ਪੜੋਸੀਆਂ ਦੇ ਵੱਲੋਂ ਬੜੀ ਹੀ ਮੁਸ਼ੱਕਤ ਕਰਕੇ ਤਾਲਾ ਤੋੜ ਕੇ ਬਚਾਇਆ ਗਿਆ। ਤਾਂ ਦੱਸ ਦਈਏ ਕਿ ਲੁਧਿਆਣਾ ਦੀ ਦਕਸ਼ ਨਿਟਵੇਅਰ ਫਰਮ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜੋ ਕਿ ਲੁਧਿਆਣਾ ਦੇ ਬਾਲ ਸਿੰਘ ਨਗਰ ਵਿਖੇ ਸਥਿਤ ਹੈ। ਕੱਪੜਾ ਫੈਕਟਰੀ ਹੈ, ਚਾਰ ਮੰਜ਼ਿਲਾ ਕੱਪੜਾ ਫੈਕਟਰੀ, ਜਿਸ ਤੇ ਅੱਗ ਲੱਗ ਗਈ ਤੇ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਦੱਸ ਦਈਏ ਕਿ ਫਾਇਰ ਬ੍ਰਿਗੇਡ ਨੂੰ ਵੀ ਮੌਕੇ ਦੇ ਉੱਪਰ ਬੁਲਾਇਆ ਗਿਆ ਤੇ ਨਾ ਸਿਰਫ ਇਸ ਵਿਚਕਾਰ ਜਾਨ ਦਾ ਨੁਕਸਾਨ ਹੋਇਆ, ਬਲਕਿ ਕਾਫੀ ਜ਼ਿਆਦਾ ਮਾਲੀ ਨੁਕਸਾਨ ਵੀ ਹੋਇਆ। ਮਸ਼ੀਨਰੀ, ਧਾਗੇ ਇਸ ਦੇ ਨਾਲ ਹੀ ਤਿਆਰ ਕੀਤਾ ਗਿਆ ਮਾਲ ਵੀ ਜਿਹੜਾ ਹੈ, ਉਹ ਵੀ ਸੜ ਕੇ ਸੁਆਹ ਹੋ ਗਿਆ। ਤਾਂ ਦੱਸ ਦਈਏ ਕਿ ਸਵੇਰ ਦੇ ਸਮੇਂ ਜਿਸ ਵੇਲੇ 6 ਵਜੇ ਧੂੰਆਂ ਉੱਠਣਾ ਸ਼ੁਰੂ ਹੋਇਆ, ਤਾਂ ਉਸ ਵੇਲੇ ਕਰਮਚਾਰੀਆਂ ਨੂੰ ਇਸ ਗੱਲ ਦਾ ਪਤਾ ਲੱਗਿਆ। ਉਹਨਾਂ ਦੇ ਵੱਲੋਂ ਦਰਵਾਜ਼ਾ ਖੜਕਾ ਕੇ ਲੋਕਾਂ ਤੋਂ ਲਗਾਤਾਰ ਹੀ ਮਦਦ ਮੰਗੀ ਜਾ ਰਹੀ ਸੀ। ਇਹ ਵੀ ਖਾਸ ਤੌਰ ਤੇ ਸਾਹਮਣੇ ਆ ਰਿਹਾ ਹੈ ਕਿ ਕੋਈ ਵੀ ਫਾਇਰ ਐਕਸਟਿੰਗੁਇਸ਼ਰ ਜਿਹੜਾ ਹੈ, ਉਹ ਵੀ ਫੈਕਟਰੀ ਦੇ ਅੰਦਰ ਮੌਜੂਦ ਨਹੀਂ ਸੀ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਪਰਿਜਨਾਂ ਦਾ ਰੋਸ਼ ਦੇਖਦੇ ਹੋਏ, ਪਰਿਵਾਰਕ ਮੈਂਬਰਾਂ ਦਾ ਰੋਸ਼ ਦੇਖਦੇ ਹੋਏ ਪੁਲਿਸ ਦੇ ਵੱਲੋਂ ਫੈਕਟਰੀ ਦੇ ਮਾਲਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਜਿਸ ਵਿਚਕਾਰ ਇੱਕ ਗ੍ਰਿਫਤਾਰੀ ਫਿਲਹਾਲ ਦੇ ਲਈ ਪੁਲਿਸ ਦੇ ਵੱਲੋਂ ਕਰ ਲਿੱਤੀ ਗਈ ਹੈ, ਜਦਕਿ ਦੂਸਰਾ ਵਿਅਕਤੀ ਜਿਹੜਾ ਹੈ ਫਰਾਰ ਦੇਖਿਆ ਜਾ ਸਕਦਾ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਦੂਸਰੀ ਗ੍ਰਿਫਤਾਰੀ ਕਦੋਂ ਹੋਏਗੀ, ਇਹ ਦੇਖਣਾ ਹੋਏਗਾ। ਪਰ ਕੁੱਲ ਮਿਲਾ ਕੇ ਲੁਧਿਆਣਾ ਦੇ ਬਾਲ ਸਿੰਘ ਨਗਰ ਵਿਖੇ ਸਥਿਤ ਦਕਸ਼ ਨਿਟਵੇਅਰ ਫਰਮ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਤੇ ਜਿਸ ਦੇ ਨਾਲ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਇੱਕ ਵਾਰ ਤੁਸੀਂ ਵੀ ਇਹਨਾਂ ਤਸਵੀਰਾਂ ਦਾ ਰੁਖ ਕਰੋ। ਤਸਵੀਰਾਂ ਲੁਧਿਆਣਾ ਦੇ ਬਾਲ ਸਿੰਘ ਨਗਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਖਿਆ ਜਾ ਸਕਦਾ ਸੀ ਕਿ ਇੱਕ ਕੱਪੜਾ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਤੇ ਅੱਗ ਲੱਗਣ ਦੇ ਨਾਲ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਦੱਸ ਦਈਏ ਕਿ ਜਿਸ ਵਕਤ ਇਹ ਕਰਮਚਾਰੀ ਨਾਈਟ ਡਿਊਟੀ ਕਰ ਰਹੇ ਸੀ, ਤਾਂ ਉਸ ਵੇਲੇ ਫੈਕਟਰੀ ਦੇ ਜਿਹੜੇ ਮਾਲਕ ਨੇ, ਉਹਨਾਂ ਦੇ ਵੱਲੋਂ ਬਾਹਰੋਂ ਦੀ ਤਾਲਾ ਮਾਰ ਦਿੱਤਾ ਗਿਆ। ਸੱਤ ਕਰਮਚਾਰੀ ਜਿਹੜੇ ਨੇ ਅੰਦਰ ਕੰਮ ਕਰ ਰਹੇ ਸੀ। ਜਿਸ ਵੇਲੇ ਅੱਗ ਲੱਗੀ, ਉਸ ਵੇਲੇ ਦੋ ਦੀ ਜਿਹੜੀ ਇਸ ਵਿਚਕਾਰ ਮੌਤ ਹੋ ਗਈ, ਜਦਕਿ ਪੰਜ ਨੂੰ ਪੜੋਸੀਆਂ ਦੇ ਵੱਲੋਂ ਬੜੀ ਹੀ ਮੁਸ਼ੱਕਤ ਕਰਕੇ ਤਾਲਾ ਤੋੜ ਕੇ ਬਚਾਇਆ ਗਿਆ। ਤਾਂ ਦੱਸ ਦਈਏ ਕਿ ਲੁਧਿਆਣਾ ਦੀ ਦਕਸ਼ ਨਿਟਵੇਅਰ ਫਰਮ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜੋ ਕਿ ਲੁਧਿਆਣਾ ਦੇ ਬਾਲ ਸਿੰਘ ਨਗਰ ਵਿਖੇ ਸਥਿਤ ਹੈ। ਕੱਪੜਾ ਫੈਕਟਰੀ ਹੈ, ਚਾਰ ਮੰਜ਼ਿਲਾ ਕੱਪੜਾ ਫੈਕਟਰੀ, ਜਿਸ ਤੇ ਅੱਗ ਲੱਗ ਗਈ ਤੇ ਦੋ ਕਰਮਚਾਰੀਆਂ ਦੀ ਇਸ ਵਿਚਕਾਰ ਮੌਤ ਹੋ ਗਈ। ਤਾਂ ਦੱਸ ਦਈਏ।